ਅਸੀਂ ਜੀ ਤਰਸਿੱਕੇ ਥਾਣੀ ਤੋਂ ਆਏ ਸੀ ਸਾਡਾ ਗੁਰਪ੍ਰੀਤ ਸਿੰਘ ਗੋਪੀ ਸਨੋਂ ਸਤਪਾਲ ਸਿੰਘ ਜੰਡਿਆਲੇ ਗੁਰੂ ਦਾ ਰਹਿਣ ਵਾਲਾ ਸੀ ਸਾਡੇ ਮੁਕਦਮੇ 'ਚ ਪੀਓਸੀ ਐਨਡੀਪੀਸਟ ਦੇ ਮੁਕਦਮੇ 'ਚ ਪੀਓਸੀ ਅਸੀਂ ਇਹਦੇ ਘਰ ਰੇਡ ਕਰਨ ਆਏ ਸੀ ਘਰ ਨਹੀਂ ਸੀ ਮਿਲਿਆ ਇਹਦਾ ਜੀਜਾ ਜਿਹੜਾ ਜੰਡਿਆਲੇ ਦਾ ਹੀ ਰਹਿਣ ਵਾਲਾ ਉਹ ਘਰ ਮਿਲਿਆ ਸੀ ਉਹਨੂੰ ਅਸੀਂ ਪੁੱਛਗਿੱਛ ਕੀਤੀ ਤੇ ਉਹ ਕਿੱਥੇ ਆ ਉਹਨੇ ਦੱਸਿਆ ਕਿ ਆਪਣੇ ਦੋਸਤ ਕੋਲ ਰਹਿੰਦਾ ਫਿਰ ਅਸੀਂ ਉਹਦੇ ਦੋਸਤ ਦੇ ਘਰ ਗਏ ਜੀ ਉੱਥੋਂ ਇਹ ਬਾਹਰ ਨਿਕਲਣ ਲੱਗਾ ਸੀ ਮੋਟਰਸਾਈਕਲ ਤੇ ਬਾਹਰ ਨਿਕਲਦਾ ਸਾਨੂੰ ਵੇਖ ਕੇ ਫਿਰ ਅੰਦਰ ਨੂੰ ਭੱਜਿਆ ਸੀ ਇਹਨੂੰ ਮੌਕੇ ਤੇ ਘਰ ਚੋਂ ਹੀ ਫੜ ਲਿਆ ਜਿਹਦੇ ਘਰ ਤੇ 2 ਕੱਲੋਂ ਹੈਰੋਨੋ ਤੇ ਡਰੱਗ ਮੰਨੀ 1,75,100 ਰੁਪਇਆ ਮਿਲੀ ਜਿੱਤ ਤੇ ਹਾਂਜੀ ਸਰ ਅੱਜ ਜਿਹੜਾ ਸਰਚ ਆਪਰੇਸ਼ਨ ਤਕਰੀਬਤ ਕਿੰਨੇ ਨਸ਼ਾ ਤਸਕਰਾਂ ਨੂੰ ਜਿਹੜਾ ਵਾ ਉਹ ਕਾਬੂ ਕੀਤਾ ਗਿਆ ਜੀ ਅਸੀਂ ਜੀ ਤਰਸਿੱਕੇ ਥਾਣੀ ਤੋਂ ਆਏ ਸੀ ਸਾਡਾ ਗੁਰਪ੍ਰੀਤ ਸਿੰਘ ਗੋਪੀ ਸਨ ਉਹ ਸਤਪਾਲ ਸਿੰਘ ਜੰਡਿਆਲੇ ਗੁਰੂ ਦਾ ਰਹਿਣ ਵਾਲਾ ਸੀ ਸਾਡੇ ਮੁਕਦਮੇ 'ਚ ਪੀਓਸੀ ਐਨਡੀਪੀਐਸ ਦੇ ਮੁਕਦਮੇ 'ਚ ਪੀਓਸੀ ਅਸੀਂ ਇਹਦੇ ਘਰ ਰੇਡ ਕਰਨ ਆਏ ਸੀ ਘਰ ਨਹੀਂ ਸੀ ਮਿਲਿਆ ਇਹਦਾ ਜੀਜਾ ਜਿਹੜਾ ਜੰਡਿਆਲੇ ਦਾ ਹੀ ਰਹਿਣ ਵਾਲਾ ਉਹ ਘਰ ਮਿਲਿਆ ਸੀ ਉਹਨੂੰ ਅਸੀਂ ਪੁੱਛਗਿੱਛ ਕੀਤੀ ਤੇ ਉਹ ਕਿੱਥੇ ਆ ਉਹਨੇ ਦੱਸਿਆ ਪਏ ਆਪਣੇ ਦੋਸਤ ਕੋ ਰਹਿੰਦਾ ਪਰ ਅਹੀਂ ਉਹਦੇ ਦੋਸਤ ਦੇ ਘਰ ਗਏ ਜੀ ਉੱਥੋਂ ਇਹ ਬਾਹਰ ਨਿਕਲ ਲੱਗਾ ਸੀ ਮੋਟਰਸਾਈਕਲ ਤੇ ਬਾਹਰ ਨਿਕਲਦਾ ਸਾਨੂੰ ਵੇਖ ਕੇ ਫਿਰ ਅੰਦਰ ਨੂੰ ਭੱਜਿਆ ਸੀ ਇਹਨੂੰ ਮੌਕੇ ਤੇ ਘਰ ਚੋਂ ਹੀ ਫੜ ਲਿਆ ਜਿਹਦੇ ਘਰ ਚ ਰਹਿੰਦਾ ਸੀ ਤੇ 2 ਕਲੋ ਹੈਰੋਨੋ ਤੇ ਡਰੱਗ ਮੰਨੀ 175000 100 ਰੁਪਇਆ ਮਿਲੀ ਜਿੱਤ ਕੋ ਤੇ ਗੁਰਪ੍ਰੀਤ ਦੇ ਉੱਪਰ ਹੋਰ ਵੀ ਐਨਡੀਪੀਐਸ ਦੇ ਜਿਹੜੇ ਮੁਕਦਮੇ ਦਰਜ ਨੇ ਹਾਂ ਜੀ ਸਾਡੇ ਥਾਣੇ ਤਰਸਿੱਕੇ ਚ ਹੀ ਮੁਕਦਮਾ ਇਹਦੇ ਪਹਿਲਾਂ 2019 ਦਾ ਮੁਕਦਮਾ ਦਰਜ ਸੀ 37/19 ਮੁਕਦਮਾ ਉਹਦੇ ਵਿੱਚ ਪੀਓ ਚੱਲ ਰਿਹਾ ਸੀ ਪੀਓ ਨੂੰ ਫੜਨ ਵਾਸਤੇ ਸੀ ਅੱਜ ਆਏ ਸੀ ਕਿੰਨੇ ਦੋਸਤ ਜਿਹੜੇ ਨੇ ਅੱਜ ਗ੍ਰਿਫਤਾਰ ਕੀਤੇ ਗਏ ਨੇ ਇਹ ਇਹਦੇ ਕੋ ਆਪਾਂ ਰਿਕਵਰੀ ਹੋਈ ਜੀ ਟੋਟਲ 2 ਕਿਲੋ ਤੇ ਡਰਗ ਮਣੀ ਪਲੱਸ ਇਹ ਜਿਹੜਾ ਜਿਹੜੇ ਘਰ ਚ ਰਹਿ ਰਿਹਾ ਸੀ ਉਹਨਾਂ ਦਾ ਮਿਲ ਕੇ ਕੰਮ ਕਰਦਾ ਸੀ ਉਹਨਾਂ ਨੂੰ ਵੀ ਅਸੀਂ ਅਰੈਸਟ ਕਰ ਲਿਆ ਤੋਂ ਨਾ ਭਰਾਵਾਂ ਦਸਾਂ ਜਿਆਦਾ ਮਹਿਲਾਵਾਂ ਵੀ ਜਿਹੜੀਆਂ ਵਾ ਉਹ ਵੀ ਗ੍ਰਿਫਤਾਰ ਕੀਤੇ ਨੇ ਨਹੀਂ ਘਰ ਚ ਚਲੋ ਮਹਿਲਾਵਾਂ ਹੈਗੀਆਂ ਸੀ ਪਰ ਗ੍ਰਿਫਤਾਰ ਕਿਸ ਨੂੰ ਨਹੀਂ ਕੀਤਾ ਇਹਦੇ ਜਿਹੜੇ ਘਰ ਚ ਹੁੰਦਾ ਦੋ ਭਰਾ ਤੀਜਾਏ ਜੀ ਤਿੰਨ ਅਰੈਸਟ ਕੀਤੇ ਹੁਣ ਅਗਲੀ ਕਾਰਵਾਈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਹਾਂਜੀ ਹਾਂਜੀ ਅਗਲੀ ਚੱਲ ਰਹੀ ਜੀ ਕਿੱਥੋਂ ਲਏਗਾ ਕਿੱਥੇ ਵੇਚਦਾ ਜੀ ਉਹ ਸਾਰਾ ਕਰਾਂਗੇ ਜੀ ਇਹ ਸਪਲਾਈ ਕਿੱਥੇ ਕਰਦਾ ਸੀ ਇਹ ਸਾਰਾ ਜੇ ਤਪਤੀਸ਼ਦਾਨ ਦੇ ਮਕਦਮਾ ਦਰਜ ਕਰਕੇ ਜਿਹੜਾ ਜੀ ਤਪਤੀਸ਼ਦਾਨ ਜੋ ਵੀ ਸਾਹਮਣੇ ਆਏਗਾ ਉਹ ਤੇ ਕਰਦੇ ਕਰਾਂਗੇ